ਧਨ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਪਰ ਸਿਰਫ ਧਨ ਵਾਸਤੇ ਜੀਵਣਾ, ਇਹ ਜੀਵਣਾ ਕੋਈ ਜੀਵਣਾ ਨਹੀਂ। ਰੋਟੀ ਤੋਂ ਬਿਨਾਂ ਜੀਵਣਾ ਬੜਾ ਔਖਾ ਹੈ, ਪਰ ਸਿਰਫ ਰੋਟੀ ਵਾਸਤੇ ਜੀਵਣਾ, ਇਹ ਜੀਵਨ ਕੋਈ ਜੀਵਨ ਨਹੀਂ ਹੈ। ਰੋਟੀ ਲੋੜ ਹੈ, ਧਨ ਲੋੜ ਹੈ। ਇਹਨੂੰ ਜਨਾਬ ਕਵੀ ਰਹੀਮ ਦਰਬਾਰ ਅਕਬਰੀ ਦੇ ਨੌ ਰਤਨਾਂ ਦੇ ਚੋਂ ਇੱਕ ਰਤਨ ਇੰਜ ਬਿਆਨ ਕਰਦੇ ਨੇ, ਪਾਣੀ ਬਾੜੇ ਨਾਵ ਮੈਂ, ਘਰ ਮੈਂ ਬਾੜੇ ਦਾਮ, ਦੋਨੋਂ ਹਾਥ ਉਲੀਚੀਏ, ਯਹੀ ਸੱਜਣ ਕੋ ਕਾਮ। ਕਹਿੰਦੇ ਪਾਣੀ ਤੋਂ ਬਿਨਾਂ ਬੇੜੀ ਚੱਲ ਨਹੀਂ ਸਕਦੀ। ਚੱਲਣ ਵਾਸਤੇ ਪਾਣੀ ਚਾਹੀਦਾ ਹੈ, ਪਰ ਪਾਣੀ ਤੋਂ ਬਿਨਾਂ ਬੇੜੀ ਡੁੱਬ ਨਹੀਂ ਸਕਦੀ। ਡੁੱਬਣ ਵਾਸਤੇ ਵੀ ਪਾਣੀ ਚਾਹੀਦਾ ਹੈ। ਬੇੜੀ ਚੱਲਦੀ ਹੈ ਪਾਣੀ ਦੇ ਵਿੱਚ, ਬੇੜੀ ਡੁੱਬਦੀ ਹੈ ਪਾਣੀ ਦੇ ਵਿੱਚ। ਧਨ ਤੋਂ ਬਿਨਾਂ ਜ਼ਿੰਦਗੀ ਦੀ ਬੇੜੀ ਚੱਲ ਨਹੀਂ ਸਕਦੀ, ਪਰ ਜਦ ਡੁੱਬਦੀ ਹੈ ਤਾਂ ਧਨ ਦੇ 'ਚ ਹੀ ਡੁੱਬ ਕੇ ਰਹਿ ਜਾਂਦੀ। ਪਰਿਵਾਰ ਤੋਂ ਬਿਨਾਂ ਜ਼ਿੰਦਗੀ ਦੀ ਨੌਕਾ ਚੱਲ ਨਹੀਂ ਸਕਦੀ, ਪਰ ਜਦ ਡੁੱਬਦੀ ਹੈ ਤਾਂ ਪਰਿਵਾਰ ਦੇ 'ਚ ਹੀ ਗਰਕ ਹੋ ਕੇ ਰਹਿ ਜਾਂਦੀ। ਕਾਰੋਬਾਰ ਤੋਂ ਬਿਨਾਂ ਜੀਵਨ ਚੱਲ ਨਹੀਂ ਸਕਦਾ, ਇਹ ਬੇੜੀ ਚੱਲ ਨਹੀਂ ਸਕਦੀ, ਪਰ ਡੁੱਬਦੀ ਹੈ ਤਾਂ ਕਾਰੋਬਾਰ ਦੇ 'ਚ ਹੀ ਗਰਕ ਹੋ ਕੇ ਰਹਿ ਜਾਂਦੀ। ਤੇ ਬੜੇ ਧਿਆਨ ਨਾਲ ਸੁਣਨਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਮ ਦੇਖਾਂ ਤੈਂ ਡੁੱਬਿਅਲੇ, ਮੈਂ ਤੇ ਦੇਖਦਾ ਸਭ ਬੇੜੀਆਂ ਡੁੱਬੀਆਂ ਪਈਆਂ, ਗਰਕ। ਡੁੱਬੇ ਹੋਏ ਦੀ ਪਹਿਚਾਨ, ਅਗਰ ਇੱਕ ਸਿੱਖ ਦੀ ਜੋ ਹੈ ਪਹਿਚਾਨ ਕਰੀਏ ਡੁੱਬੇ ਹੋਏ ਦੀ, ਨਿਤਨੇਮ ਡੁੱਬ ਗਿਆ ਹੋਵੇਗਾ, ਅੰਮ੍ਰਿਤ ਵੇਲਾ ਡੁੱਬ ਗਿਆ ਹੋਵੇਗਾ, ਰਹਿਤ ਬਹਿਤ ਡੁੱਬ ਗਈ ਹੋਵੇਗੀ, ਡੁੱਬ ਗਿਆ, ਗਰਕ ਹੋ ਗਿਆ, ਨਹੀਂ ਹੋਵੇਗੀ। ਹਮ ਦੇਖਾਂ ਤੈਂ ਡੁੱਬਿਅਲੇ। ਮਹਾਰਾਜ ਕਹਿੰਦੇ ਨੇ, ਮੈਂ ਗੌਰ ਨਾਲ ਦੇਖਦਾ, ਮਨੁੱਖ ਤੇ ਡੁੱਬ ਗਿਆ। ਇੱਕ ਹੋਰ ਨੁਕਤਾ ਵੀ ਮੈਂ ਬਿਆਨ ਕਰ ਦਿਆਂ। ਪਾਣੀ ਜਿਹੜਾ ਹੈ, ਸਾਗਰ ਪਾਣੀ, ਦਰਿਆਵਾਂ ਦਾ, ਸਰੋਵਰਾਂ ਦਾ, ਇਹਨਾਂ ਦੇ ਵਿੱਚ ਕੁੱਤੇ ਤੈਰਦੇ ਨੇ, ਗਊਆਂ ਵੀ ਤੈਰਦੀਆਂ ਨੇ, ਸ਼ੇਰ ਵੀ ਤੈਰਦੇ ਨੇ, ਘੋੜੇ ਵੀ ਤੈਰਦੇ ਨੇ, ਮੱਝਾਂ ਵੀ ਤੈਰਦੀਆਂ ਨੇ।
ਮੱਝ ਵੀ ਬੜੀ ਆਸਾਨੀ ਨਾਲ ਤੈਰ ਕੇ ਚਲੀ ਜਾਂਦੀ। ਇਤਨਾ ਭਾਰੀ ਭਰਕਮ ਹਾਥੀ, ਮੈਂ ਗਹਿਰੀ ਝੀਲਾਂ ਦੇ ਵਿੱਚ ਦੇਖਿਆ ਇਸ਼ਨਾਨ ਕਰਦਿਆਂ ਹਾਥੀਆਂ ਨੂੰ, ਗਹਿਰੇ ਪਾਣੀ ਚਲੇ ਜਾਂਦੇ, ਤੈਰਦੇ ਬਾਹਰ ਆ ਜਾਂਦੇ। ਹੱਦ ਹੋ ਗਈ, ਪਹਾੜ, ਹਾਥੀ ਤੈਰਦੇ ਨੇ, ਘੋੜੇ ਤੈਰਦੇ ਨੇ, ਮੱਝਾਂ ਤੈਰਦੀਆਂ ਨੇ, ਗਊਆਂ ਤੈਰਦੀਆਂ ਨੇ, ਕੁੱਤੇ ਤੈਰਦੇ ਨੇ, ਮਨੁੱਖ ਡੁੱਬਦੇ ਨੇ। ਸਿਰਫ ਮਨੁੱਖ ਡੁੱਬਦਾ ਹੈ, ਬੰਦਾ ਡੁੱਬਦਾ ਹੈ। ਕਿਆ ਪਾਣੀ ਦਾ ਬੰਦੇ ਨਾਲ ਵੈਰ ਹੈ? ਨਹੀਂ। ਬੰਦਾ ਕੇਵਲ ਜ਼ਿੰਦਾ ਜਿਹੜਾ ਹੈ ਉਹ ਡੁੱਬਦਾ ਹੈ, ਲਾਸ਼ਾਂ ਤੇ ਤੈਰਦੀਆਂ ਨੇ, ਲਾਸ਼ਾਂ ਤੈਰਦੀਆਂ ਨੇ, ਮੁਰਦੇ ਤੈਰਦੇ ਨੇ। ਹਾਲਾਂਕਿ ਲਾਸ਼ ਵਜ਼ਨੀ ਹੋ ਜਾਂਦੀ ਹੈ, ਭਾਰੀ ਹੋ ਜਾਂਦੀ ਹੈ, ਤੈਰਦੀ ਹੈ। ਭਾਰਤ ਦੇ ਸੰਤਾਂ ਦੇ ਸਰੀਰ ਨੂੰ ਜਲ ਪ੍ਰਵਾਹ ਕਰਦੇ ਨੇ, ਦਾਹ ਸੰਸਕਾਰ ਨਹੀਂ ਕਰਦੇ। ਗੰਗਾ ਦੇ ਚ ਜਦ ਇਹ ਜਲ ਪ੍ਰਵਾਹ ਕੀਤਾ ਜਾਂਦਾ ਹੈ ਕਿਸੇ ਸਾਧੂ ਦੇ ਸਰੀਰ ਨੂੰ, ਮੈਂ ਦੇਖਿਆ ਵਜ਼ਨੀ ਪੱਥਰ ਨਾਲ ਬੰਨੇ ਜਾਂਦੇ। ਕਿਉਂ? ਲਾਸ਼ ਤੈਰਨ ਲੱਗ ਪੈਂਦੀ ਹੈ। ਮੁਰਦੇ ਤੈਰਦੇ ਨੇ, ਜ਼ਿੰਦਾ ਮਨੁੱਖ ਡੁੱਬਦੇ ਨੇ। ਕਿਉਂ? ਆਪਣਾ ਸੰਤੁਲਨ ਗਵਾ ਬੈਠਦੇ ਨੇ, ਬੈਲੈਂਸ ਵਿਗਾੜ ਬੈਠਦੇ ਨੇ, ਡੁੱਬ ਜਾਂਦੇ ਨੇ। ਸੰਸਾਰ ਨਹੀਂ ਡੋਬਦਾ ਮਨੁੱਖ ਨੂੰ, ਧਨ ਸੰਪਦਾ ਨਹੀਂ ਡੋਬਦੀ, ਪਰਿਵਾਰ ਨਹੀਂ ਡੋਬਦਾ। ਜਨਕ ਦਾ ਪਰਿਵਾਰ ਸੀ, ਸਾਰੇ ਭਗਤ ਪਰਿਵਾਰ ਵਾਲੇ ਨੇ। ਪਰਿਵਾਰ ਨਹੀਂ ਡੋਬਦਾ, ਪਦਾਰਥ ਨਹੀਂ ਡੋਬਦੇ। ਦਰਅਸਲ ਮਨੁੱਖ ਆਪਣਾ ਸੰਤੁਲਨ ਖੋ ਬੈਠਦਾ ਹੈ, ਆਪਣਾ ਬੈਲੈਂਸ ਵਿਗਾੜ ਬੈਠਦਾ ਹੈ। ਜਿਵੇਂ ਜ਼ਿੰਦਾ ਮਨੁੱਖ ਪਾਣੀ ਦੇ ਵਿੱਚ ਵੀ ਡੁੱਬਦੇ ਨੇ, ਇਹ ਜੀਵਦੇ ਜਾਗਦੇ ਮਨੁੱਖ ਸੰਸਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ, ਪਰਿਵਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ, ਕਾਰੋਬਾਰ ਦੇ ਵਿੱਚ ਵੀ ਡੁੱਬ ਜਾਂਦੇ ਨੇ।